ਆਹ ਲੋਕ ਨੇ ਤਾਂ ਆਪਾਂ ਉਰੇ ਰੋਟੀ ਖਾ ਰਹੇ ਹਾਂ। ਮੈਂ ਕਿਹਾ ਤੁਸੀਂ ਫੇਰ ਉਹਦੇ 'ਚ ਬਲੇਮ ਆਇਆ ਦਾਰੂ ਪੀ ਰਹੇ ਤੇ, ਕੋਈ ਦਾਰੂ ਨਹੀਂ ਜੀ ਪੀ ਰਹੇ ਤੇ। ਕਿਹੜਾ ਪਿਓ ਆਪਣੇ ਮੁੰਡੇ ਨਾਲ ਬੈਠ ਕੇ ਦਾਰੂ ਪੀਏਗਾ ਜੀ, ਮੈਨੂੰ ਦੱਸੋ? ਕਿਹੜਾ ਬਾਪ, ਉਹ ਵੀ ਐਜੂਕੇਟਡ ਫੌਜੀ ਬੰਦੇ ਤਾਂ ਆਪਣੇ ਅਸੂਲਾਂ ਦੇ ਪਹਿਲਾਂ ਪੱਕੇ ਹੁੰਦੇ ਨੇ। ਇਹਨਾਂ ਦਾ ਐਲੀਗੇਸ਼ਨ ਲਾਇਆ ਦਾਰੂ ਪੀ ਰਹੇ ਆ। ਦੂਸਰੀ ਗੱਲ, ਜਿਹੜਾ ਐਲੀਗੇਸ਼ਨ ਲੱਪੜ ਵਾਲਾ 100% ਗੱਲ ਝੂਠ ਹੈ ਜੀ। ਉਹ ਫੌਜੀ ਸਾਹਿਬ ਦਾ ਲੱਫੜ ਮਾਰਿਆ ਗਿਆ ਤੇ ਉਹਨਾਂ ਦਾ ਬੇਟਾ ਵੀ ਨਾਲ ਸੀ, ਬੇਟਾ ਉਹਨਾਂ ਦੇ ਵੀ ਸੱਟਾਂ ਲੱਗੀਆਂ ਜੀ ਉਰੇ ਉਰੇ।
ਮੁਲਾਜ਼ਮਾਂ ਕੋਲੇ ਹਥਿਆਰ ਸੀ?
ਕਿਹਨਾਂ ਕੋਲ?
ਡਾਂਗਾ ਵਗੈਰਾ ਜਾਂ ਕੋਈ ਅਸਲਾ ਵਗੈਰਾ?
ਨਹੀਂ, ਅਸਲਾ ਨਹੀਂ ਸੀ, ਗਲਤ ਗੱਲ ਹੈ ਭਾਜੀ। ਨਹੀਂ।
ਆਈਡੀ ਖੋਂਦੇ ਹੋਏ ਤੁਸੀਂ ਦੇਖਿਆ, ਜਦੋਂ ਕਰਨਲ ਸਾਹਿਬ ਦੀ ਆਈਡੀ ਖੋਈ ਗਈ, ਉਹਨਾਂ ਦਾ ਫੋਨ ਖੋਇਆ ਗਿਆ, ਤੁਸੀਂ ਦੇਖਿਆ ਉਹ ਸੀਨ?
ਜੋ ਨਹੀਂ, ਮੈਂ ਇਹਨਾਂ ਨੂੰ ਧੱਕਾ ਹੁੰਦਾ ਦੇਖਿਆ ਸੀ ਜਦੋਂ ਮਾਰ ਰਹੇ ਸੀ ਨਾ ਇਹਨਾਂ ਨੂੰ, ਤੇ ਜਿਹੜਾ ਇਹਨਾਂ ਦਾ ਬੇਟਾ ਸੀਗਾ, ਮੈਨੂੰ ਨਹੀਂ ਪਤਾ ਸੀ ਇਹਨਾਂ ਦਾ ਬੇਟਾ ਹੈਗਾ ਇਹ ਚੀਜ਼ ਨਹੀਂ, ਪਰ ਉਹਨਾਂ ਨਾਲ ਸ਼ਰਮ ਧੱਕਾ ਹੋ ਰਿਹਾ ਸੀਗਾ ਜੀ। ਮੈਂ ਤੁਹਾਨੂੰ ਕਹਿ ਰਿਹਾ, ਹੁਣ ਸੋਚੋ ਇੱਕ ਬੰਦੇ ਨਾਲ ਬੰਦਾ ਧੱਕਾ ਕਰ ਰਿਹਾ, ਕੁਝ ਵੀ ਕਰ ਸਕਦੇ ਆ ਜੀ। ਹੁਣ ਮੈਂ ਇਕੱਲਾ ਬੰਦਾ, 10 ਜਣੇ ਪੈ ਲੈਣ, ਮੇਰਾ ਕਿੱਥੇ ਬਸ ਚੱਲੂਗਾ ਜੀ?
ਤੁਸੀਂ ਕਹਿ ਰਹੇ ਹੋ ਢਾਬੇ ਵਾਲਾ ਹੁਣ ਪੁਲਿਸ ਦੇ ਨਾਲ ਹੋ ਗਿਆ, ਕੱਲ ਨੂੰ ਤੁਹਾਨੂੰ ਥ੍ਰੈਟ ਆਏਗਾ ਤਾਂ ਤੁਸੀਂ ਬਿਆਨ ਬਦਲੋਗੇ?
ਮੈਡਮ, ਗਰਦਨ ਕਟਾ ਲਾਂਗਾ ਆਪਣੀ। ਸਰਦਾਰ ਫੈਮਿਲੀ ਚੋਂ ਰਵਿੰਦਰ ਸਿੰਘ ਨਾਮ ਹੈ ਮੇਰਾ। ਇਹ ਧੜ ਲੈਦਾ ਹੋ ਜਾਊਗਾ ਪਰ ਗਵਾਹੀ ਤੋਂ ਨਹੀਂ ਮੁੱਕਰੂੰਗਾ।
ਬਾਈ ਜੀ, ਹੋਰ ਹੋਰ ਕਿੰਨੇ ਕੁ ਬੰਦੇ ਮੌਜੂਦ ਸੀ ਉੱਥੇ ਜੇ ਤੁਸੀਂ
ਔਰ ਰਿਕਾਰਡ ਕਹਿ ਰਿਹਾ ਭੈਣ। ਉੱਥੇ ਕਾਫੀ ਬੰਦੇ ਸੀਗੇ, ਰੋਟੀ ਖਾ ਰਹੇ ਸੀਗੇ ਬਾਈ ਜੀ। ਔਰ ਅੱਛਾ, ਅਗਲੀ ਗੱਲ ਸੁਣੋ, ਦੁੱਧ ਦਾ ਦੁੱਧ ਪਾਣੀ ਪਾਣੀ ਹੁਣੀ ਕਰ ਦੇਵਾਂ। ਉਹਨਾਂ ਦੇ ਕੈਮਰੇ ਚੱਲਦੇ ਨੇ ਜੀ, ਕਹੇ ਜੀ ਫੁਟੇਜ ਕੱਢ ਦਿਓ। ਜੇ ਫੁਟੇਜ ਸਾਹਿਬ ਤੇ ਦੇ ਵਿੱਚ ਕਰਨਲ ਸਾਹਿਬ ਨੇ ਟੱਸ ਤੇ ਮਾਸਾ ਕਰਿਆ, ਮੈਂ ਤਾਂ ਵੀ ਗਰਦਨ ਕਟਵਾ ਦਾਂਗਾ ਜੇ ਉਹਨਾਂ ਦਾ ਕਸੂਰ ਹੋਇਆ। 1% ਕਸੂਰ ਨਹੀਂ ਸੀ ਉਹਨਾਂ ਬੰਦਿਆਂ ਦਾ, 1% ਵੀ।
ਕਿਸ ਦੇ ਕੈਮਰੇ ਚੱਲਦੇ ਸੀ?
ਢਾਬੇ ਵਾਲਿਆਂ ਦੇ ਭਾਜੀ, 24 ਘੰਟੇ ਚੱਲਦੇ ਨੇ ਕੈਮਰੇ। ਮੈਂ ਕਹਿੰਦਾ ਤੁਹਾਨੂੰ, ਅਸੀਂ ਇੱਕ ਵਾਰ ਨਹੀਂ ਹਜ਼ਾਰਾਂ ਵਾਰ ਰੋਟੀ ਖਾਈ ਆ ਉੱਥੇ।